ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ ਨੁਸ਼ਹਿਰੇ ਦੀ ਵੱਡੀ ਲੜਾਈ ਬਾਰੇ। ਤੇ ਇਸੇ ਰਾਤ ਨਾ ਸਰਦਾਰ ਜੈ ਸਿੰਘ ਅਟਾਰੀ ਵਾਲਾ ਸੰਨ 1821 ਨੂੰ ਸ਼ੱਕ ਦੇ ਕਾਰਨ ਪੰਜਾਬ ਤੋਂ ਭੱਜ ਕੇ ਨਾ ਕਾਬਲ ਬਰਾਕਜ਼ਾਈਆਂ ਦੇ ਕੋਲ ਜਾ ਰਿਹਾ ਸੀ ਤੇ ਮੁਹੰਮਦ ਅਜੀਮ ਖਾਨ ਆਪਣੇ ਜਿਹੜੇ ਸਵਾਰ ਸਨ ਉਹਨਾਂ ਦੇ ਨਾਲ ਪਿਸ਼ਾਵਰ ਆਇਆ ਹੋਇਆ ਸੀ। ਤੇ ਪਿਸ਼ਾਵਰ ਦੇ ਵਿੱਚ ਨਾ ਕੁਝ ਸਿੰਘਾਂ ਦੇ ਸਿਰ ਕੱਟੇ ਹੋਏ ਜਦੋਂ ਜੈ ਸਿੰਘ ਨੇ ਵੇਖੇ ਤੇ ਸਿੰਘਾਂ ਦੇ ਸਿਰ ਵੇਖ ਕੇ ਡਾਢਾ ਜੋਸ਼ ਆਇਆ ਇਸ ਨੂੰ ਤੇ ਉੱਥੋਂ ਨਿਕਲ ਕੇ ਸਿੱਧਾ ਸਿੱਖਾਂ ਦੇ ਕੈਂਪ ਨੁਸ਼ਹਿਰੇ ਪਹੁੰਚ ਗਿਆ। ਅਕਾਲੀ ਫੂਲਾ ਸਿੰਘ ਦੇ ਰਾਹੀਂ ਨਾ ਸ਼ੇਰੇ ਪੰਜਾਬ ਤੋਂ ਮਾਫੀ ਮੰਗੀ ਤੇ ਕਿਸੇ ਅਯੋਗ ਉਹਦੇ ਲਈ ਨਿਯੁਕਤ ਕੀਤਾ ਗਿਆ। ਤੇ ਅੱਧੀ ਰਾਤ ਨੂੰ ਨਾ ਗਾਜ਼ੀਆਂ ਦੇ ਕੈਂਪ ਤੋਂ ਖਬਰ ਆਈ ਕਿ ਅਣਗਿਣਤ ਵੈਰੀਆਂ ਦਾ ਲਸ਼ਕਰ ਅੱਗੇ ਵਧ ਰਿਹਾ ਹੈ ਤੇ ਨੁਸ਼ਹਿਰੇ ਦੀਆਂ ਪਹਾੜੀਆਂ ਤੇ ਆਪਣੇ ਮੋਰਚੇ ਜਮਾ ਕੇ ਬੈਠਾ ਹੋਇਆ। ਤੇ ਉਸੇ ਵੇਲੇ ਸ਼ੇਰੇ ਪੰਜਾਬ ਆਪਣੇ ਸਰਦਾਰਾਂ ਨੂੰ ਇਕੱਠਾ ਕੀਤਾ ਤੇ ਸਵੇਰੇ ਹੋਣ ਵਾਲੀ ਲੜਾਈ ਦੀਆਂ ਤਿਆਰੀਆਂ ਲੱਗੇ ਕਰਨ। ਤੇ ਅਗਲੀ ਸਵੇਰ ਅੰਮ੍ਰਿਤ ਵੇਲੇ 14 ਮਾਰਚ 1823 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਤੇ ਦੀਵਾਨ ਦੇ ਵਿੱਚ ਸਾਰੇ ਜਥੇਦਾਰ ਇਕੱਠੇ ਹੋਏ ਤੇ ਜੰਗ ਦੇ ਬਾਰੇ ਲੱਗੇ ਵਿਚਾਰ ਕਰਨ ਤੇ ਵੈਰੀ ਤੇ ਧਾਵੇ ਕਰਨ ਵੇਲੇ ਵੀ ਕੋਈ ਢਿੱਲ ਨਾ ਵਰਤੀ ਜਾਏ। ਤੇ ਜੋ ਗਾਜ਼ੀਆਂ ਦੀ ਗਿਣਤੀ ਹੈ ਵੀ ਉਹ ਦਿਨੋਂ ਦਿਨ ਵੱਧ ਰਹੀ ਸੀ, ਵੀ ਦਿਨੋਂ ਦਿਨ ਵੱਧ ਰਹੀ ਸੀ। ਤੇ ਜਿਹੜਾ ਮੁਹੰਮਦ ਅਜੀਮ ਖਾਨ ਸੀ, ਜੇ ਉਹ ਕੱਲ੍ਹ ਨੂੰ ਵੀ ਗਾਜ਼ੀਆਂ ਦੇ ਨਾਲ ਮਿਲ ਗਿਆ ਤੇ ਇਸ ਲੜਾਈ ਨੂੰ ਜਿਹੜਾ ਜਿੱਤਣਾ ਹੋਰ ਵੀ ਕਠਿਨ ਹੋ ਜਾਏਗਾ। ਤੇ ਅਰਦਾਸਾਂ ਸੋਧੀਆਂ ਗਈਆਂ ਤੇ ਕੂਚ ਦੀਆਂ ਲੱਗੇ ਤਿਆਰੀਆਂ ਕਰਨ। ਤੇ ਜਿਹੜੀ ਫੌਜ ਸੀ ਉਹਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਜਿਹੜਾ ਪਹਿਲਾ ਜਥਾ ਸੀ ਉਹਦੇ ਵਿੱਚ 800 ਘੋੜਸਵਾਰ ਤੇ 700 ਪੈਦਲ ਸਨ। ਅਕਾਲੀ ਫੂਲਾ ਸਿੰਘ ਦੀ ਜਥੇਦਾਰੀ ਦੇ ਵਿੱਚ ਵੀ ਪੂਰਬ ਵੱਲੋਂ ਵੈਰੀ ਤੇ ਹਮਲਾ ਕਰੇਗਾ। ਜਿਹੜਾ ਦੂਜਾ ਜਥਾ ਸੀ ਉਹਦੇ ਵਿੱਚ 1000 ਘੋੜਸਵਾਰ ਤੇ 1500 ਪੈਦਲ ਸਨ। ਉਹਦੇ ਵਿੱਚ ਸਰਦਾਰ ਦੇਸਾ ਸਿੰਘ ਮਜੀਠੀਆ ਤੇ ਫਤਿਹ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਵੀ ਪੱਛਮ ਵੱਲੋਂ ਵੈਰੀ ਤੇ ਹਮਲਾ ਕਰੇਗਾ। ਤੇ ਜਿਹੜਾ ਤੀਜਾ ਜਥਾ ਸੀ ਉਹਦੇ ਵਿੱਚ 2000 ਘੋੜਸਵਾਰ ਤੇ 3000 ਪੈਦਲ ਸਨ ਤੇ 600 ਗੋਰਖੇ ਵੀ ਸ਼ਾਮਿਲ ਸਨ ਤੇ 6 ਉਹਨਾਂ ਕੋਲ ਛੋਟੀਆਂ ਤੋਪਾਂ ਸਨ। ਤੇ ਇਹਦੇ ਵਿੱਚ ਕੁੰਵਰ ਖੜਕ ਸਿੰਘ ਤੇ ਹਰੀ ਸਿੰਘ ਨਲੂਆ ਤੇ ਸਰਦਾਰ ਰਤਨ ਸਿੰਘ ਦੀ ਅਗਵਾਈ ਵਿੱਚ ਕਿ ਵੈਰੀ ਦਾ ਸਾਹਮਣੇ ਤੋਂ ਹਮਲਾ ਰੋਕਣ ਤੇ ਉਹਨੂੰ ਪਿੱਛੇ ਹਟਾਉਣ ਵਾਸਤੇ ਤਿਆਰ ਕੀਤਾ ਗਿਆ। ਤੇ ਕੁਝ ਜਿਹੜੇ ਪੈਦਲ ਸਨ ਤੇ ਘੋੜਸਵਾਰ ਸਨ ਉਹ ਸ਼ੇਰੇ ਪੰਜਾਬ ਦੇ ਨਾਲ ਸਨ ਕਿ ਜਦੋਂ ਜਿਸ ਜਥੇ ਨੂੰ ਲੋੜ ਪਵੇ ਉਸ ਟਾਈਮ ਸਹਾਇਤਾ ਪਹੁੰਚਾਈ ਜਾਵੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਦਾ ਇਤਿਹਾਸ ਤੇ ਬਾਕੀ ਦਾ ਇਤਿਹਾਸ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰਿਓ। ਇਤਿਹਾਸਿਕ ਵੀਡੀਓ ਵੇਖਣ ਵਾਸਤੇ ਚੜ੍ਹਦੀ ਕਲਾ ਖਾਲਸਾ ਤੁਹਾਡਾ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ।